ਕੁਝ ਵੀ ਹੋ ਸਕਦਾ ਹੈ।
ਤੁਹਾਨੂੰ ਲੱਗਦਾ ਸੁਖਬੀਰ ਬਾਦਲ ਇਲੈਕਸ਼ਨ ਲੜ ਸਕਦੇ ਨੇ?
ਔਰ ਰਮਨ, I feel ਕਿ ਸੁਖਬੀਰ ਸਿੰਘ ਬਾਦਲ ਨੂੰ ਇਲੈਕਸ਼ਨ ਲੜਨਾ ਚਾਹੀਦਾ ਹੈ। ਬਹੁਤ ਸਾਰੇ ਉਹਨਾਂ ਦੇ ਚਾਹਣ ਵਾਲੇ ਕਹਿੰਦੇ ਹੋਣਗੇ, ਯਾਰ ਤੁਸੀਂ ਨਾ ਲੜੋ। ਹੁਣ ਮੈਨੂੰ ਇੱਕ ਗੱਲ ਦੱਸੋ, ਬਾਦਲ ਪਰਿਵਾਰ ਦਾ ਜਿਹੜਾ ਗੜ੍ਹ ਸੀਗਾ ਨਾ ਰਮਨ, that is only in Muktsar belt.
Muktsar, ਹਾਂ।
ਤੁਸੀਂ ਉਧਰ ਨਾਲ ਤੁਹਾਨੂੰ ਕਾਫਾ ਕਾਫੀ ਜਾਣਕਾਰੀ ਹੈ, ਮੁਕਤਸਰ, ਮਲੋਟ, ਅਬੋਹਰ, ਬਠਿੰਡਾ ਦਿਹਾਤੀ, ਰੂਰਲ, ਇਹ ਸਾਰੀਆਂ। ਅੱਜ ਉਹ ਟੁੱਟ ਗਿਆ ਹੈ ਜੇ ਇਹਨੂੰ ਨਾ ਸੰਭਾਲਿਆ, ਕਿਉਂਕਿ ਇੱਕ ਜੱਗ ਜ਼ਾਹਰ ਗੱਲ ਹੋ ਗਈ, ਮਨਪ੍ਰੀਤ ਤੇ ਉਹਨਾਂ ਦੋਵਾਂ ਦਾ ਰਿਸ਼ਤਾ ਹੈਗਾ। ਤੇ ਮੈਂ ਪਹਿਲਾਂ ਕਹਿੰਦਾ ਸੀ, ਹੁਣ ਹੌਲੀ ਹੌਲੀ ਸਰੂਪ ਸਿੰਗਲਾ ਤੇ ਹੁਣ ਡਿੰਪੀ ਢਿੱਲੋਂ, ਇਹ ਮੋਹਰ ਲਾਤੀ ਹੈ। ਇਹਨੂੰ ਜਾਂ ਤਾਂ ਜਿਹੜਾ ਇਹ ਚੋਰੀ ਛਿੱਪੀ ਦੀ ਗੱਲ ਕਰਦੇ, ਇਹਨੂੰ ਆਪਦੀ ਸੱਚਾਈ ਚ ਬਦਲ ਲੈਣ ਕਿ ਮਨਪ੍ਰੀਤ ਨੂੰ ਜੁਆਇਨ ਕਰਾਉਣ ਤੇ ਮਨਪ੍ਰੀਤ ਨੂੰ ਚੁਣਾਵ ਲੜਾਉਣ, ਕਿਉਂਕਿ ਭੈਣਾਂ ਭਰਾ, ਦੋਵਾਂ ਭਰਾਵਾਂ ਦਾ ਪਿਆਰ ਆਪਸ ਵਿੱਚ ਰਿਸ਼ਤਾ ਬਣ ਗਿਆ ਹੈ, ਜਾਂ ਫਿਰ ਉਹ ਸਾਹਮਣੇ ਚੁਣਾਵ ਲੜਨ। ਹੁਣ ਸੁਖਬੀਰ ਬਾਦਲ ਸਾਹਿਬ ਕਿਸੇ ਨੂੰ ਲੜਾਉਣਗੇ, ਗੱਲਾਂ ਚੱਲ ਰਹੀਆਂ ਕਿ ਰੋਜ਼ੀ ਬਰਕੰਦੀ ਲੜ ਸਕਦਾ ਹੈ, ਗੱਲਾਂ ਚੱਲ ਰਹੀਆਂ ਕਿ ਕੋਈ ਹੋਰ ਬੰਦੇ ਨੂੰ ਲੜਾ ਸਕਦੇ ਹੈ। ਉਹ ਮੈਨੂੰ ਲੱਗਦਾ ਉਹਦੀ ਬਲੀ ਦੇਣ ਵਾਲੇ ਤੇ ਹੋਊਗੀ ਔਰ ਜਿਹੜਾ ਸਿਸਟਮ ਹੈ ਨਾ ਅਕਾਲੀ ਦਲ, ਬਿਲਕੁਲ ਟੁੱਟ ਜਾਏਗਾ, ਇਹਨਾਂ ਦੇ ਹੋਰ ਪਾਵੇ ਡਿੱਗ ਪੈਣਗੇ ਨਾਲ ਦੀ ਨਾਲ। ਤੁਹਾਨੂੰ ਦੱਸਾਂ ਕਿ ਅਗਰ ਸੁਖਬੀਰ ਸਿੰਘ ਬਾਦਲ ਚੁਣਾਵ, political, it's a tough decision, ਪਰ ਅਗਰ ਉਹ ਚੁਣਾਵ ਨਾ ਲੜੇ ਤਾਂ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦਾ ਜਿਹੜਾ ਉਹ ਕਿਲਾ ਹੈ, ਉਹ ਉਹਦੇ ਚ ਸੰਨ ਤਾਂ ਲਾਤਾ ਹੁਣ ਆਮ ਆਦਮੀ ਪਾਰਟੀ ਨੇ, ਸੰਨ ਲੱਗ ਗਿਆ ਜਿਹਨੂੰ ਉਹ ਬਚਾ ਕੇ ਬੈਠੇ ਸੀ ਆਪਦੇ ਕਿਲੇ ਨੂੰ, ਸੰਨ ਲੱਗ ਗਿਆ, ਉਹ ਹੌਲੀ ਹੌਲੀ ਖਿੰਡ ਜਾਏਗਾ ਔਰ ਇਹ ਇੱਟਾਂ ਲੋਕ ਚੱਕ ਕੇ ਲੈ ਜਾਣਗੇ। ਔਰ ਅਗਰ ਮੈਂ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਹੁੰਦਾ ਤਾਂ ਮੈਂ ਸੁਖਬੀਰ ਸਿੰਘ ਬਾਦਲ ਜੀ ਦੀ ਥਾਂ ਤੇ ਹੁੰਦਾ ਤਾਂ ਮੈਂ ਆਪਦੀ ਪਾਰਟੀ ਦੀ, ਕਿਉਂਕਿ this is the last battle, ਜਾਂ ਲੋਕ ਇਹ ਮਹਿਸੂਸ ਹੋਣਾ ਚਾਹੀਦਾ ਕਿ ਸਾਡਾ ਜਿਹੜਾ ਜਰਨੈਲ ਹੈ ਲੜ ਰਿਹਾ ਹੈ, ਬੇਸ਼ੱਕ ਉਰੇ ਤੀਰ ਵੱਜ ਰਹੇ ਹੈ, ਸੌ ਗੋਲੀ ਮਾਰੀ ਗਈ, ਮਰ ਗਿਆ, ਘੋੜੇ ਤੇ ਘੋੜਾ ਭੱਜਿਆ ਜਾ ਰਿਹਾ, ਉਹ ਉਹਦੀ ਧੌਣ ਥੱਲੇ ਹੈ, ਲੇਕਿਨ ਉਹ ਚੱਲ ਰਿਹਾ।
ਤੁਹਾਡੇ ਲਈ ਮੁਕਾਬਲਾ ਟਫ ਹੋਊਗਾ ਕਿ ਫਿਰ ਕਿਵੇਂ ਰਹੂਗਾ?
ਸੋ ਸੋ ਆਈ ਆਈ I feel ਕਿ ਇਸ ਤਰ੍ਹਾਂ ਦਾ ਰੋਲ ਅਦਾ ਕਰਨਾ ਚਾਹੀਦਾ। ਜਿੱਥੋਂ ਤੱਕ ਤੁਸੀਂ ਕਿਹਾ ਤੁਹਾਡੇ ਲਈ, ਮੈਂ ਤਾਂ tough battles, I love tough battles, to be very honest. ਇਸੇ ਕਰਕੇ ਮੈਨੂੰ ਹਜੇ ਮੈਂ ਅੱਗੇ ਕਹਿੰਦਾ ਰੋਚਕ ਬਣਨਾ ਚਾਹੀਦਾ ਹੈ, ਟਫ ਬੈਟਲ ਹੋਣੀ ਚਾਹੀਦੀ। ਜਿੰਨਾ ਬੰਦਾ ਟਫ ਬੈਟਲ ਚ ਗੁਜ਼ਰੇਗਾ, ਸਵਾਦ ਫੇਰ ਆਉਣਾ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਲੜਨ, ਫੇਰ ਮੇਰਾ ਫੈਸਲਾ ਸੁਣ ਲਓ, ਫਿਰ ਲੜਾਂਗੇ।
ਤੁਸੀਂ
ਤੁਸੀਂ ਕਹਿੰਦੇ ਨਾ ਕੌਣ ਹੈ, ਕੌਣ ਲੜੇਗਾ ਜਾਂ ਨਹੀਂ ਲੜੇਗਾ, ਫਿਰ ਲੜਾਂਗੇ।